ਤੇ ਛੇ ਸਫਿਸਟੀਕੇਟਡ ਜਿਹੜੇ ਲੀਥਲ ਵੈਪਨ ਨੇ, ਉਹ ਰਿਕਵਰ ਕੀਤੇ ਗਏ ਆ। ਔਰ ਆਰਗੇਨਾਈਜ਼ ਕ੍ਰਾਈਮ ਵਾਸਤੇ, ਗੈਂਗਸਟਰਸ ਵਾਸਤੇ ਤੇ ਇਹ ਜਿਹੜੇ ਵੈਪਨਸ ਨੇ ਮੰਗਵਾ ਕੇ ਅੱਗੇ ਡਿਸਟ੍ਰੀਬਿਊਟ ਕਰਦੇ ਸੀ। ਪਹਿਲਾਂ ਗੁਰਪ੍ਰੀਤ ਗੋਪੀ ਨੂੰ ਫੜਿਆ, ਜਿਹੜਾ ਰਤੋਕੇ ਖੇਮਕਰਨ ਦਾ। ਇਹ ਤੋਂ ਚਾਰ ਸਫਿਸਟੀਕੇਟਡ ਵੈਪਨ ਮਿਲੇ, ਪੁਆਇੰਟ ਤਿੰਨ ਜ਼ੀਰੋ ਬੋਰ ਦਾ ਇੱਕ, ਤਿੰਨ ਤੇ ਇੱਕ ਪੁਆਇੰਟ ਨੌਂ ਐਮ ਐਮ ਗਲੌਕ। ਬੇਸਿਕਲੀ ਕੀ ਹੁੰਦਾ ਕਿ ਇੱਕ ਛੋਟਾ ਕ੍ਰਾਈਮ ਕੀਤਾ, ਉਹਨੂੰ ਪਿਕਅਪ ਕਰ ਲੈਂਦੇ ਆ। ਜਿਵੇਂ ਗੇਟ ਹਕੀਮਾਂ ਦੇ ਸਾਡੇ ਦੋ ਮੁਲਜ਼ਮ ਸੀਗੇ, ਉਹ ਜਦੋਂ ਉਹਨਾਂ ਨੇ ਜਾ ਕੇ ਬਟਾਲੇ 'ਚ ਮਰਡਰ ਕਰਤਾ ਤਾਂ ਬੜਾ ਵੱਡਾ ਨਾਮ ਹੋ ਗਿਆ। ਸੋ ਇਸ ਤਰ੍ਹਾਂ ਜਿਹੜਾ ਛੋਟੇ ਗੈਂਗਸਟਰ ਵੀ ਨੇ ਸਟਰੀਟ ਲੈਵਲ ਤੇ, ਉਹਨਾਂ ਨੂੰ ਵੀ ਅਸੀਂ ਟਾਰਗੇਟ ਨਾਲ ਕਰ ਰਹੇ ਹਾਂ। ਇੱਕ ਸੌ ਸੋਲਾਂ ਦੋਸ਼ੀ ਅਸੀਂ ਕੱਲ੍ਹ ਫੜੇ ਸੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਇੱਕ ਦਿਨ ਦੇ ਵਿੱਚ। ਬਹੁਤ ਵੱਡੀ ਸਕਸੈਸ ਮਿਲੀ ਹੈ। ਆਪਰੇਸ਼ਨ ਪਰਹਾਰ ਵੀ ਚੱਲ ਰਿਹਾ ਪੰਜਾਬ ਜਿਵੇਂ ਕੱਲ੍ਹ ਦਾ, ਉਹਦੇ 'ਚ ਦੋ ਬੜੇ ਇੰਪੋਰਟੈਂਟ ਸਮਗਲਰਸ ਜਿਹੜੇ cross border, across the international border drone ਰਾਹੀਂ ਜਿਹੜੇ ਵੈਪਨਸ ਹੈ ਉਹਨਾਂ ਨੂੰ ਸਮਗਲ ਕਰ ਰਹੇ ਸੀ ਔਰ ਇੱਧਰ ਰਿਸੀਵ ਕਰਕੇ ਉਹਨਾਂ ਨੂੰ ਡਿਸਟਰੀਬਿਊਟ ਕਰਨ ਦਾ ਕੰਮ ਕਰ ਰਹੇ ਸੀ, ਉਹ ਅਸੀਂ ਅਰੈਸਟ ਕੀਤੇ ਹੈ। ਤੇ ਛੇ ਸਫਿਸਟੀਕੇਟਡ ਜਿਹੜੇ ਲੀਥਲ ਵੈਪਨ ਨੇ, ਉਹ ਰਿਕਵਰ ਕੀਤੇ ਗਏ ਹੈ। ਇਹ 'ਚ ਨੌਂ ਐਮ ਐਮ ਗਲੌਕ ਜਿਹੜੇ ਹੈਗੇ ਦੋ ਨੇ ਔਰ ਚਾਰ ਹੈਗੇ ਪੁਆਇੰਟ ਤਿੰਨ ਜ਼ੀਰੋ ਬੋਰ ਦੇ। ਸੋ ਜਿਹੜੇ ਦੋਨੋਂ ਸਮਗਲਰ ਫੜੇ ਗਏ ਆ ਕ੍ਰਾਸ ਬਾਰਡਰ, ਉਹ ਹੈਗੇ ਗੁਰਪ੍ਰੀਤ ਗੋਪੀ, ਰਤੋਕੇ ਖੇਮਕਰਨ, ਤਰਨਤਾਰਨ, ਬਾਈ ਸਾਲ ਦਾ ਹੈਗਾ, ਖੇਤੀਬਾੜੀ ਦਾ ਕੰਮ ਕਰਦਾ ਔਰ ਇਹਦੀ ਜਿਹੜਾ ਕਾਫੀ ਆਪਾਂ ਸਮਝੇ ਇਕਨੋਮਿਕਲੀ ਬਹੁਤਾ ਉਹ ਨਹੀਂ ਹੈ, ਬਟ ਬਾਈ ਸਾਲ ਦੀ ਉਮਰ ਹੈ। ਅਗੇਨ ਯੰਗਸਟਰ ਦਾ ਐਂਗਲ ਇਹਦੇ ਚ ਆਉਂਦਾ। ਸੁਰਜੀਤ ਸਿੰਘ, ਚੇਲਾ ਕਾਲੋਨੀ, ਭਿੱਖੀਵਿੰਡ, ਤਰਨਤਾਰਨ, ਇਹ ਪੈਂਤੀ ਸਾਲ ਦਾ, ਇਹਦੇ ਤੇ ਪੁਰਾਣਾ ਇੱਕ ਮੁਕੱਦਮਾ ਹੀਰੋਇਨ ਦਾ ਦਰਜ ਹੈ ਭਿੱਖੀਵਿੰਡ ਥਾਣੇ ਤਰਨਤਾਰਨ 'ਚ ਹੀ। ਬੇਸਿਕਲੀ ਇਹ ਦੋਨੋਂ ਜਿਹੜੇ ਬੰਦੇ ਆ, ਇਹ ਜੁੜੇ ਹੋਏ ਸੀ ਪਾਕ ਬੇਸ ਸਮਗਲਰ ਤੇ ਹੈਂਡਲਰਸ ਨਾਲ ਔਰ ਆਰਗੇਨਾਈਜ਼ ਕ੍ਰਾਈਮ ਵਾਸਤੇ, ਗੈਂਗਸਟਰਸ ਵਾਸਤੇ ਤੇ ਇਹ ਜਿਹੜੇ ਵੈਪਨਸ ਨੇ ਮੰਗਵਾ ਕੇ ਅੱਗੇ ਡਿਸਟਰੀਬਿਊਟ ਕਰਦੇ ਸੀ। ਜੇ ਆਪਾਂ ਨਿਗਾਹ ਮਾਰੀਏ ਤਾਂ ਬੇਸਿਕਲੀ ਜਿਹੜੇ ਆਰਗੇਨਾਈਜ਼ ਕ੍ਰਾਈਮ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਵੈਪਨਸ ਦਾ ਹੀ ਹੁੰਦਾ। ਜਦੋਂ ਸਫਿਸਟੀਕੇਟਡ ਜਾਂ ਲੀਥਲ ਵੈਪਨ ਬੰਦੇ ਕੋਲ ਪਹੁੰਚ ਜਾਂਦਾ ਤਾਂ ਹੋਰ ਉਹਨਾਂ ਦੇ ਜਿਹੜੀ ਆ ਸਟ੍ਰਾਈਕ ਪਾਵਰ ਵੱਧ ਜਾਂਦੀ ਹੈ। ਔਰ ਇਹਦੇ 'ਚ ਜਿਹੜੀ ਸਭ ਤੋਂ ਪਹਿਲਾਂ ਸਾਡੇ ਸੀ ਆਈ ਏ ਸਟਾਫ ਦੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਇਸ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਜਿਹੜਾ ਅੰਜਾਮ ਦਿੱਤਾ। ਔਰ ਪਹਿਲਾਂ ਗੁਰਪ੍ਰੀਤ ਗੋਪੀ ਨੂੰ ਫੜਿਆ, ਜਿਹੜਾ ਰਤੋਕੇ ਖੇਮਕਰਨ ਦਾ। ਇਹ ਤੋਂ ਚਾਰ ਸਫਿਸਟੀਕੇਟਡ ਵੈਪਨ ਮਿਲੇ, ਪੁਆਇੰਟ ਤਿੰਨ ਜ਼ੀਰੋ ਬੋਰ ਦਾ ਇੱਕ, ਤਿੰਨ ਤੇ ਇੱਕ ਪੁਆਇੰਟ ਨੌਂ ਐਮ ਐਮ ਗਲੌਕ।
ਉਸ ਤੋਂ ਬਾਅਦ ਇਹਦੀ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ ਦੂਜਾ ਜਿਹੜਾ ਸੁਰਜੀਤ ਆ, ਉਹ ਫੜਿਆ ਗਿਆ। ਇਹ ਤੋਂ ਦੋ ਹੋਰ ਸਫਿਸਟੀਕੇਟਡ, ਇੱਕ ਗਲੌਕ ਤੇ ਇੱਕ ਤੀਹ ਬੋਰ ਦਾ ਪਿਸਟਲ ਜਿਹੜਾ ਪਾਕਿਸਤਾਨ ਤੋਂ ਭੇਜਿਆ ਗਿਆ ਸੀ ਸਮਗਲਰਸ ਰਾਹੀਂ, ਉਹ ਇਹ ਤੋਂ ਰਿਕਵਰ ਹੋਏ ਨੇ। ਮੈਂ ਇਹ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਜਿਹੜੀ ਹੈ ਸੈਟਬੈਕ ਮਿਲਦੀ ਹੈ ਕਿ ਕਿਉਂਕਿ ਇਹ ਜਿਹੜੇ ਵੈਪਨ ਫੜੇ ਜਾਂਦੇ ਨੇ ਇੱਧਰ ਔਰ ਉਹਨਾਂ ਦਾ ਨੈਟਵਰਕ ਦਾ ਜਿਹੜਾ ਅੱਗੇ ਫੀਡ ਫੀਡਿੰਗ ਚੈਨਲ ਹੈ, ਉਹ ਡਿਸਮੈਂਟਲ ਹੁੰਦਾ। ਕੱਲ੍ਹ ਵੀ ਜਿਹੜਾ ਆਪਰੇਸ਼ਨ ਪਰਹਾਰ ਕੀਤਾ ਗਿਆ, ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ, ਉਹਦੇ 'ਚ ਇੱਕ ਸੌ ਸੋਲਾਂ ਦੋਸ਼ੀ ਅਸੀਂ ਕੱਲ੍ਹ ਫੜੇ ਸੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਇੱਕ ਦਿਨ ਦੇ ਵਿੱਚ, ਜਿਹੜੇ ਕਿ ਇੰਪੋਰਟੈਂਟ ਕ੍ਰਾਈਮਸ ਔਰ ਜਿਹੜੇ ਸੈਂਸੇਸ਼ਨਲ ਕ੍ਰਾਈਮ ਔਰ ਜਿਹੜੇ ਗੈਂਗਸਟਰਾਂ ਦੇ ਨਾਲ ਰਿਲੇਟਡ ਉਹਨਾਂ ਦੇ ਐਸੋਸੀਏਟਸ ਤੇ ਜਿੱਥੇ ਉਹਨਾਂ ਦੇ ਜਿਹੜੇ ਨੇੜੇ ਦੇ ਸਾਥੀ ਨੇ, ਉਹ ਉਹਨਾਂ ਦੀ ਜਿਹੜੀ ਆ ਉਹਨੂੰ ਅਬੈਟ ਕਰਦੇ ਸੀ, ਕ੍ਰਾਈਮ ਨੂੰ ਸ਼ਹਿ ਦਿੰਦੇ ਸੀ, ਟਾਰਗੇਟਸ ਦੱਸਦੇ ਸੀਗੇ ਔਰ ਕਿਸੇ ਤਰ੍ਹਾਂ ਦੀ ਵੀ ਲੌਜਿਸਟਿਕ ਸਪੋਰਟ ਜਿਹੜੀ ਆ ਉਹ ਪ੍ਰੋਵਾਈਡ ਕਰਦੇ ਸੀ। ਔਰ ਇਹਦੇ ਤੇ ਫਾਈਨੈਂਸ਼ੀਅਲ ਐਂਗਲ ਬੜਾ ਇੰਪੋਰਟੈਂਟ ਉੱਭਰ ਕੇ ਆਇਆ, ਉੱਤੇ ਵੀ ਅਸੀਂ ਕੰਮ ਕਰਾਂਗੇ। ਫਾਈਨੈਂਸ਼ੀਅਲ ਐਂਗਲ ਇਹ ਹੈ ਜੀ ਵੀ ਪਾਕਿਸਤਾਨ ਨੂੰ ਮਨ- ਜਿਹੜੀ ਆ ਸਮਗਲਿੰਗ ਜਿਹੜੀ ਆ ਇੱਥੇ ਰਿਸੀਵ ਕਰਦੇ ਸੀ, ਪ੍ਰੋਸੀਡਸ ਆਫ ਸਮਗਲਿੰਗ ਕ੍ਰਾਈਮ ਕਿੱਦਾਂ ਵਾਪਸ ਜਾਂਦੀਆਂ ਸੀ, ਉੱਤੇ ਅਸੀਂ ਕੰਮ ਕਰ ਰਹੇ ਹਾਂ। We have enough leads.
Sir, gangster ਕਿਹੜੇ ਨੂੰ ਸਪਲਾਈ ਕਰਦੇ ਸੀ?
ਉਹ ਹੁਣ ਅਜੇ ਅ, ਨਹੀਂ ਕਲੀਅਰ ਹੋਇਆ ਜੀ, ਪਰ ਉੱਤੇ ਵੀ ਅਸੀਂ ਸਾਨੂੰ ਮਿਲ ਜੇਗਾ ਪਤਾ, because Pakistan based ਜਿਹੜਾ ਹੈਂਡਲਰ ਹੈ, ਉਹ 'ਤੇ ਅਸੀਂ ਕਾਫੀ ਕੰਮ ਕਰ ਲਿਆ and I am quite sure ਕਿ ਅਸੀਂ ਤੁਹਾਨੂੰ ਦੋ ਤਿੰਨ ਦਿਨਾਂ 'ਚ ਇਹ ਸਾਰੀ ਗੱਲ ਹੋਰ ਇਹਦੇ ਤੇ ਰਿਕਵਰੀਆਂ ਵੀ ਕਰਕੇ ਦੱਸਾਂਗੇ ਔਰ ਤੁਹਾਨੂੰ ਉਹ ਵੀ ਅ, ਮੈਨੂੰ ਅ, ਸਾਨੂੰ ਉਮੀਦ ਹੈ ਕਿ ਰਿਵੀਲ ਕਰ ਜਾਂਗੇ ਕਿ ਕਿਹੜਾ ਗੈਂਗਸਟਰ ਗਰੁੱਪ ਵਾਸਤੇ ਇਹ ਵੈਪਨਸ ਆਏ ਸੀ।
ਤੇ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਕੁਛ ਇੱਦਾਂ ਦਾ?
ਨਹੀਂ, ਇਹਨਾਂ ਨੇ ਅਜੇ ਤਾਂ ਦੇਖੋ ਇਹਨਾਂ ਦੀ ਡਿਊਟੀ ਲੱਗੀ ਸੀ ਰਿਸੀਵ ਕਰਨਾ, ਕਿਉਂਕਿ ਰਤੋਕੇ ਪਿੰਡ ਵੀ ਬਹੁਤ ਨੇੜੇ ਆ ਬਾਰਡਰ ਦੇ। ਸੋ ਬੇਸਿਕਲੀ ਉਹੀ ਪੁਰਾਣਾ ਫਾਰਮੂਲਾ ਚੱਲ ਰਿਹਾ ਕਿ ਬਾਰਡਰ ਦੇ ਨੇੜੇ ਦੇ ਜਿਹੜੇ ਯੰਗਸਟਰਸ ਨੇ, ਉਹਨਾਂ ਨੂੰ ਪਿਕਅਪ ਕਰਕੇ, ਲਿਓਰ ਕਰਕੇ, ਝੂਠੇ ਲਾਰੇ ਲੂਰੇ ਲਾ ਕੇ ਉਹਨਾਂ ਨੂੰ ਫੁਸਲਾ ਲਿਆ ਜਾਂਦਾ ਤੇ ਉਹਨਾਂ ਨੂੰ ਯੂਜ਼ ਕਰਕੇ ਮੁੜ ਕੇ ਥਰੋ ਕਰ ਦਿੰਦੇ ਆ।
ਕਿੰਨੇ ਕਿੰਨੇ ਕੁ ਪੈਸੇ ਦਾ ਇਹਨਾਂ ਨੂੰ ਲਾਲਚ ਦਿੱਤਾ ਗਿਆ ਇਹਨਾਂ ਨੂੰ?
ਲਾਲਚ ਤਾਂ ਅ, ਦੇਖੋ ਅਜੇ ਬੇਸਿਕਲੀ ਪਹਿਲੀ ਕਨਸਾਈਨਮੈਂਟ ਇਹਨਾਂ ਦੇ ਦੱਸਣ ਮੁਤਾਬਕ ਆਈ ਹੈ ਤੇ ਇਹਨਾਂ ਨੂੰ ਕਿਹਾ ਸੀ ਵੀ ਤੁਹਾਨੂੰ ਅ, ਜਾਂ ਬਾਹਰ ਸੈੱਟ ਕਰ ਦਾਂਗੇ ਜਾਂ ਪੈਸੇ ਦੇਵਾਂਗੇ। ਅਜੇ ਉਹ ਗੱਲਾਂ ਚੱਲ ਰਹੀਆਂ ਸੀ, ਪਰ ਪਹਿਲਾਂ ਹੀ ਪੁਲਿਸ ਦੇ ਹੱਥ ਚੜ੍ਹ ਗਏ ਇਹ ਬੰਦੇ।
ਕੰਸਾਈਨਮੈਂਟ ਪਹਿਲੀ ਹੈ, ਪਰ ਇਹਦਾ ਜੁਰਮ ਵੀ ਹੈ ਪਹਿਲੇ ਹੀ ਕਿ ਪਹਿਲਾਂ ਕੋਈ ਹੋਰ ਵੀ?
ਸਰ, ਆਪਰੇਸ਼ਨ ਪ੍ਰਹਾਰ ਦੇ
ਨਹੀਂ, ਪਹਿਲਾਂ ਸੁਰਜੀਤ ਸਿੰਘ ਦੇ ਖਿਲਾਫ ਪਰਚਾ ਦਰਜ ਹੈ ਜੀ, ਪੰਦਰਾਂ ਕੁ ਗ੍ਰਾਮ ਹੀਰੋਇਨ ਫੜੀ ਗਈ ਸੀ ਭਿੱਖੀਵਿੰਡ ਤਰਨਤਾਰਨ ਦੇ ਵਿੱਚ।
ਸਰ, ਆਪਰੇਸ਼ਨ ਪਰਹਾਰ ਦੇ ਤਹਿਤ ਜਿਵੇਂ ਤੁਸੀਂ ਦੱਸਿਆ ਕਿ ਇੱਕ ਸੌ ਸੋਲਾਂ ਮੁਲਜ਼ਮਾਂ ਨੂੰ ਤੁਸੀਂ ਕਾਬੂ ਕੀਤਾ ਹੈ, ਹੋਰ ਕਿੰਨੇ ਕੁ ਰਡਾਰ ਤੇ ਨੇ?
ਹਾਂਜੀ
ਕਿਉਂਕਿ ਬਹੱਤਰ ਘੰਟਿਆਂ ਦਾ ਸਮਾਂ ਡੀਜੀਪੀ ਸਾਹਿਬ ਨੇ ਦਿੱਤਾ ਹੈ, ਲੱਗਦਾ ਕਿ ਹੋਰਨਾਂ ਨੂੰ ਵੀ ਕਾਬੂ ਕੀਤਾ ਜਾਏਗਾ?
ਬਿਲਕੁਲ, ਅੱਜ ਵੀ ਹੁਣ ਤਕਰੀਬਨ ਦੋ ਢਾਈ ਵਜੇ ਫਿਗਰ ਅਸੀਂ ਲੈਂਦੇ ਆ। ਮੈਨੂੰ ਉਮੀਦ ਹੈ ਕਿ ਕੰਸੀਡਰੇਬਲ ਨੰਬਰ ਅੱਜ ਵੀ ਅਸੀਂ ਅਰੈਸਟ ਕਰਾਂਗੇ, ਕਿਉਂਕਿ ਅਸੀਂ ਟਾਰਗੇਟਿਡ ਜਿਹੜੇ ਹੈ ਟਾਰਗੇਟਸ ਦਿੱਤੇ ਗਏ ਆਪਣੀਆਂ ਟੀਮਾਂ ਨੂੰ ਔਰ ਸਪੈਸ਼ਲ ਟੀਮਾਂ ਅਸੀਂ ਲਾਈਆਂ। ਜਿਹੜਾ ਸਾਡਾ ਨਸ਼ਿਆਂ ਵਿਰੁੱਧ ਮੁਹਿੰਮ ਹੈ, ਉਹ ਵੀ ਚੱਲ ਰਹੀ ਹੈ ਤੇ ਉਹਦੇ ਨਾਲ ਨਾਲ ਜਿਹੜਾ ਗੈਂਗਸਟਰ ਤੇ ਆਰਗੇਨਾਈਜ਼ ਕ੍ਰਾਈਮ ਔਰ ਜਿਹੜਾ ਲੋਕਾਂ ਨੂੰ ਜਿਹੜਾ ਸਹਿਮ ਪੈਦਾ ਕਰਨ ਵਾਲਾ ਕੋਈ ਵੀ ਕ੍ਰਾਈਮ, ਉਹਦੇ ਤੇ ਅਸੀਂ ਅ, ਕਾਰਵਾਈ ਕਰ ਰਹੇ।
ਬੇਸਿਕਲੀ ਇਹ ਲੋਕ ਜਿਹੜੇ ਇੱਕ ਸੌ ਸੋਲਾਂ ਨੇ, ਇਹ ਕੌਣ ਨੇ ਆਪਰੇਸ਼ਨ ਪਰਹਾਰ ਦੇ ਤਹਿਤ ਜਿਨ੍ਹਾਂ ਨੂੰ ਤੁਸੀਂ ਕਾਬੂ ਕਰ ਰਹੇ ਹੋ? ਇਹ ਗੈਂਗਸਟਰਸ ਦੀ ਮਦਦ ਕਰਦੇ ਸੀਗੇ ਉਹਨਾਂ ਦੇ ਕਹੇ ਤੇ, ਜਿਸ ਤਰ੍ਹਾਂ ਇੱਕ ਰੇਕੀ ਟਾਈਪ ਹੁੰਦਾ ਹੈ, ਉਹ ਕੰਮ ਕਰਦੇ ਸੀਗੇ ਜਾਂ ਇਹ ਇਨਵੋਲਵ ਨੇ?
ਬਿਲਕੁਲ। ਇਹ ਕੁਝ ਐਸੋਸੀਏਟਸ ਨੇ ਜੀ, ਕੁਝ ਉਹਨਾਂ ਦੇ ਲੌਜਿਸਟਿਕ ਸਪੋਰਟ ਦੀ ਟੀਮਾਂ ਨੇ।
ਠੀਕ ਹੈ,
ਉਸ ਤੋਂ ਇਲਾਵਾ ਜਿਹੜੇ ਹੀਨੀਅਸ ਕ੍ਰਾਈਮ ਦੇ ਵਿੱਚ ਬੰਦੇ ਜਿਹੜੇ ਗ੍ਰੈਜੂਏਟ ਕਰਦੇ ਆ, ਬੇਸਿਕਲੀ ਕੀ ਹੁੰਦਾ ਕਿ ਇੱਕ ਛੋਟਾ ਕ੍ਰਾਈਮ ਕੀਤਾ, ਉਹਨੂੰ ਪਿਕ ਅਪ ਕਰ ਲੈਂਦੇ ਆ।
ਠੀਕ ਹੈ।
ਜਿਵੇਂ ਅ, ਗੇਟ ਹਕੀਮਾਂ ਦੇ ਸਾਡੇ ਦੋ ਅ, ਮੁਲਜ਼ਮ ਸੀਗੇ, ਉਹ ਜਦੋਂ ਉਹਨਾਂ ਨੇ ਜਾ ਕੇ ਬਟਾਲੇ 'ਚ ਮਰਡਰ ਕਰਤਾ ਤਾਂ ਬੜਾ ਵੱਡਾ ਨਾਮ ਹੋ ਗਿਆ। ਸੋ ਇਸ ਤਰ੍ਹਾਂ ਜਿਹੜਾ ਛੋਟੇ ਗੈਂਗਸਟਰ ਵੀ ਨੇ ਸਟਰੀਟ ਲੈਵਲ ਤੇ, ਉਹਨਾਂ ਨੂੰ ਵੀ ਅਸੀਂ ਟਾਰਗੇਟ ਨਾਲ ਕਰ ਰਹੇ ਹਾਂ, ਸੋ that ਇਹ ਜਿਹੜਾ ਸਾਰਾ ਆਰਗੇਨਾਈਜ਼ ਕ੍ਰਾਈਮ ਦਾ ਨੈਟਵਰਕ ਉਹ ਜੜੋਂ ਹੀ ਮੁਕਾਇਆ ਜਾਵੇ।
ਇਹਨਾਂ ਨੂੰ ਡਿਲੀਵਰੀ ਬੁਆਏ ਦਾ ਵੀ ਨਾਮ ਦੇ ਸਕਦੇ ਹਾਂ ਜੀ, associate with delivery boys of gangster, ਜਿਹੜੇ ਹਥਿਆਰਾਂ ਦੀ ਤਸਕਰੀ ਕਰਕੇ ਲੋਕਾਂ ਤੱਕ ਪਹੁੰਚਾਉਂਦੇ ਨੇ।
ਦੇਖੋ, ਬੇਸਿਕਲੀ ਤਾਂ ਸਮਗਲਰ ਨੇ ਔਰ ਵੱਡੇ ਲੈਵਲ ਤੇ ਜੇ ਇੰਟਰਨੈਸ਼ਨਲ ਬਾਰਡਰ ਤੋਂ ਸਮਗਲਿੰਗ ਕਰ ਰਹੇ ਆ ਤਾਂ ਤੁਸੀਂ ਸਮਝੋ ਵੀ ਐਂਟੀ ਨੈਸ਼ਨਲ ਹੀ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, thank you ਜੀ।